ਉੱਥੋਂ।
ਚਲੋ। ਟੈਲੀਫੋਨ ਕਰ ਦੇਣਾ ਇਹਨੇ ਜਾ ਕੇ। ਉਹ ਦੂਜੀ ਵੀ ਗੱਲਾਂ ਬਾਤਾਂ ਜੀ ਬਣਾ ਰਹੇ ਹੋ ਕਿਹੜੀ ਆਪਾਂ ਦੂਜੀ ਫੋਟੋ ਤੇ ਬੁਲਾ ਲਓ ਕਿਹੜਾ।
ਕੋਈ ਗੱਲ ਨਹੀਂ।
ਇੱਥੋਂ ਕਿੰਨੀ। ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਅਭਿਮਨਿਊ ਰਾਣਾ ਜੀ ਆਈਪੀਐਸ ਤਰਨਤਾਰਨ ਤੋਂ ਇੱਕ ਸਪੈਸ਼ਲ ਟੀਮ ਬਣਾਈ ਹੋਈ ਹੈ, ਜਿਹੜੀ ਕਿ ਕਰਪਸ਼ਨ ਦੇ ਪਿੱਛੇ, ਚਿੱਟੇ ਦੇ ਪਿੱਛੇ ਤੇ ਗੈਂਗਸਟਰਾਂ ਦੇ ਪਿੱਛੇ ਲੱਗੀ ਹੋਈ ਹੈ। ਸੋ ਇਸੀ ਸਬੰਧ ਦੇ ਵਿੱਚ ਇੱਕ ਇਨਫੋਰਮੇਸ਼ਨ ਸੀਗੀ ਸਾਡੇ ਐਸਐਚਓ ਸਦਰ ਨੂੰ, ਕਸ਼ਮੀਰ ਸਿੰਘ ਨੂੰ, ਇੰਸਪੈਕਟਰ, ਤੇ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਉੱਪਰ ਇੱਕ ਭੁੱਲਰ ਜਿਹੜਾ ਪਿੰਡ ਪੈਂਦਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਇਨਫੋਰਮੇਸ਼ਨ ਇਹ ਸੀਗੀ ਵੀ ਸਤਨਾਮ ਸਿੰਘ ਮੱਖੂ, ਜਿਹੜਾ ਕਿ ਕਿਸਾਨ ਯੂਨੀਅਨ, ਉਹਦੇ ਉੱਪਰ ਮੱਖੂ ਗੋਲੀ ਚੱਲੀ ਸੀਗੀ ਜੀ, ਜਿਹਦੇ ਵਿੱਚ ਜਸਕਰਨ ਸਿੰਘ, ਹਰਮਿੰਦਰ ਸਿੰਘ ਤੇ ਹਰਮਨ ਸਿੰਘ, ਇਹ ਤਿੰਨ ਬੰਦੇ ਸੀਗੇ। ਤੋਂ ਅੱਜ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਜਸਕਰਨ ਸਿੰਘ ਜੀ ਵੀ ਇੱਕ ਗੱਡੀ ਲੈ ਕੇ ਚਿੱਟੇ ਰੰਗ ਦੀ ਆ ਰਿਹਾ ਹੈਗਾ। ਜਿਸ ਵੇਲੇ ਉਹ ਗੱਡੀ ਲੈ ਕੇ ਆਇਆ ਹੈਗਾ, ਉਹਦੇ ਨਾਲ ਦੋ ਬੰਦੇ ਹੋਰ ਬੈਠੇ ਸੀਗੇ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਰੁਕਿਆ ਨਹੀਂ ਹੈਗਾ। ਉਹਨਾਂ ਨੇ ਸਿੱਧੀ ਕੋਸ਼ਿਸ਼ ਕੀਤੀ ਗੱਡੀ 'ਚ ਗੱਡੀ ਮਾਰੇ। ਗੱਡੀ ਪਿੱਛੇ ਹੋਣ ਕਰਕੇ ਉਹਨੇ ਗੱਡੀ ਜਿਹੜੀ ਖੇਤਾਂ 'ਚ ਵੜ ਗਈ। ਖੇਤਾਂ 'ਚ ਵੜ ਕੇ ਤੇ ਉਹ ਬੰਦਾ ਜਿਹੜਾ ਸੀਗਾ ਜਸਕਰਨ ਸਿੰਘ ਗੱਡੀ ਚਲਾ ਰਿਹਾ ਸੀਗਾ, ਉਹ ਉੱਥੇ ਹੀ ਡਿੱਗ ਪਿਆ। ਉਸ ਤੋਂ ਬਾਅਦ ਡਿੱਗਦੇ ਨੇ ਉਹਨੇ ਦੋ ਗੋਲੀਆਂ ਜਿਹੜੀਆਂ ਰੌਂਦ ਕੀਤੀਆਂ ਗਈਆਂ ਪੁਲਿਸ ਦੇ ਉੱਪਰ। ਦੋ ਬੰਦੇ ਜਿਹੜੇ ਸੀਗੇ ਜੀ, ਹਰਮਿੰਦਰ ਸਿੰਘ ਤੇ ਹਰਨਾਮ ਸਿੰਘ, ਇਹ ਮੌਕਾ ਤੋਂ ਉੱਥੇ ਭੱਜ ਗਏ। ਤੇ ਉਸ ਤੋਂ ਬਾਅਦ ਪੁਲਿਸ ਨੇ ਦੋ ਤਿੰਨ ਵਾਰੀ ਲਲਕਾਰਾ ਮਾਰਿਆ ਵੀ ਨਾ ਪੁਲਿਸ ਗੋਲੀ ਨਾ ਚਲਾਈ ਜਾਵੇ, ਗੋਲੀ ਨਾ ਚਲਾਈ ਜਾਵੇ ਜੀ। ਪਰ ਉਹਨੇ ਫਿਰ ਪੁਲਿਸ ਦੇ ਉੱਪਰ ਦੋ ਗੋਲੀਆਂ ਚਲਾਈਆਂ ਗਈਆਂ ਤਾਂ ਪੁਲਿਸ ਦੀ ਜਵਾਬੀ ਦੇ ਵਿੱਚ ਉਹਦੇ ਪੱਟ ਤੇ ਗੋਲੀ ਵੱਜੀ ਗਈ। ਦੋ ਬੰਦੇ ਜਿਹੜੇ ਹੈਗੇ ਆ, ਹਰਮਨ ਤੇ ਨਾਲ ਹਰਮਿੰਦਰ ਜਿਹੜੇ ਹੈਗੇ ਆ, ਉਹ ਵੀ ਫੜ ਲਏ ਗਏ ਤੇ ਜਸਕਰਨ ਨੂੰ ਹਸਪੀਟਲ ਭੇਜਿਆ ਗਿਆ ਜੀ।
ਤੇ ਸਰ,
ਇਹਨਾਂ ਕੋਲ 9 mm ਦਾ ਪਿਸਟਲ ਹੈਗਾ, ਪਾਕਿਸਤਾਨ ਮੇਡ ਹੈਗਾ ਜੀ, ਤੇ ਉਹ ਮਿਲਿਆ ਹੈਗਾ, 32 ਬੋਰ ਦਾ ਹੈਗਾ ਤੇ ਦੋ ਮੈਗਜ਼ੀਨ ਹੈਗੇ ਆ ਤੇ ਰੌਂਦ ਇੱਕ ਜਿੰਦਾ ਮਿਲਿਆ ਜੀ।
ਸਰ, ਇਹ ਕਿਹਦੇ
ਲਖਬੀਰ ਲੰਡਾ ਦੇ ਜਿਹੜੇ ਹੈਗੇ ਆ, ਉਹ ਗੁਰਦੇ ਹੈਗੇ ਆ। ਇਹਨਾਂ ਦੇ ਵਿੱਚ ਹਲੇ ਪੁੱਛਗਿੱਛ ਹਲੇ ਹੋਰ ਵੀ ਚੱਲਣੀ ਵੀ ਹੋਰ ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ, ਕਿਵੇਂ ਵੀ ਕੀਤੇ ਤੇ ਕਿੱਥੋਂ ਕਿੱਥੋਂ ਕੋਈ ਫਿਰੌਤੀ ਮੰਗੀ ਜਾਂ ਕੁਝ ਇਹੋ ਜਿਹਾ ਹੈਗਾ ਜੀ।
ਠੀਕ।